ਸਾਰੇ ਕਿਸਾਨ ਭਰਾਵਾਂ ਤੇ ਮੰਡੀ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁਰਾਲੀ ਮੰਡੀ ਤੇ ਪਹੁੰਚ ਚੁੱਕੇ ਹਾਂ। ਵੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਤੁਸੀਂ ਆਪ ਦੇਖ ਸਕਦੇ ਹੋ ਮੰਡੀ ਦੇ ਜਾਮ ਦੇਖੋ, ਬਹੁਤ ਵੱਡੀ ਗਿਣਤੀ ਦੇ ਵਿੱਚ ਮੰਡੀ ਭਰਦੀ ਆ। ਕਹਿੰਦੇ ਉਰੇ ਆਪਾਂ ਤੁਹਾਨੂੰ ਦਿਖਾਉਂਦੇ ਆ ਨਾ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਨਾਲ ਜੁੜੇ ਰਹੋ ਵੀਰੇ। ਆਜੋ ਬਾਈ।
ਦੂਈ ਵੀ ਤੋਰ ਤੇ ਜੋੜਾ ਜੀ।
ਜਮੀ ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਸਿਰਾ ਗੱਲਬਾਤ। ਲੇਵਾ ਦੇਖੋ, ਮਤਲਬ ਮੈਂ ਹੁਣ ਕਿਹੜੀ ਦੀ ਤਾਰੀਫ ਕਰਾਂ, ਮੇਰੇ ਨੂੰ ਆਪ ਨਹੀਂ ਸਮਝ ਲੱਗ ਰਹੀ ਨਾ। ਦੋਹੇ ਇੱਕ ਤੋਂ ਇੱਕ ਖੜੀਆਂ ਦੀਆਂ, ਪੈਰਾਂ 'ਚ ਝਾਂਜਰਾਂ ਵੀ ਦੋਹਾਂ ਦੇ ਨੇ। ਬਾਕੀ ਬਾਈ ਤੋਂ ਪੁੱਛਦੇ ਆਪਾਂ ਨਾ, ਕੁਰਾਲੀ ਮੰਡੀ ਤੇ ਆ ਬਾਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਬਾਈ ਹੁਣੀ ਤੋਰ ਰਹੇ ਨੇ, ਛਣ ਛਣ ਹੋ ਗਈ। ਦੇਖੋ ਬਈ, ਮਾਲਕ ਦੀ ਮਿਹਰ ਹੁੰਦੀ ਹੈ ਵਾਹਿਗੁਰੂ ਜੀ ਦੇ ਘਰਾਂ ਕਰਦਾ ਨਾ। ਆਹਾ, ਸਿੰਗਾਂ ਤੋਂ ਵੀ ਮਤਲਬ ਸਿਰੇ ਗੱਲਬਾਤ ਆ। ਹਾਰ ਸਿੰਗਾਰੀ ਬਾਈ ਨੂੰ ਪੂਰੇ ਲਾਏ ਨੇ ਤੇ ਜਾਂਚ ਵੀ ਰਹੀ ਆ। ਤੇ ਆ ਵੀ ਦੇਖੋ, ਪੂਰੀ ਟੌਪ ਕਵਾਲਾ ਕੁਆਲਿਟੀ ਜਿਹਨੂੰ ਕਹਿੰਦੇ ਨੇ। ਨਸਲਾਂ ਹੁੰਦੀਆਂ ਨੇ ਬਈ ਇਹ ਇਹ ਬਹੁਤ ਸਾਂਭਣੀਆਂ ਔਖੀਆਂ ਨੇ। ਚਲੋ ਮਾਲਕ ਦੀ ਮਿਹਰ ਹੁੰਦੀ ਹੈ ਤੇ ਉਹੀ ਸਾਂਭਦਾ। ਬਾਈ ਜੀ, ਇਹਨਾਂ ਬਾਰੇ ਚਾਨਣਾ ਪਾਓ ਜੀ ਮਾੜਾ ਜਿਹਾ ਹੁਣ।
ਝੋਟੀਆਂ ਥੱਲੇ ਦੁੱਗੀਆਂ ਦੁੱਗੀਆਂ, ਦੋਹੇ ਦੁੱਗੀਆਂ ਦੁੱਗੀਆਂ, ਚੌਦਾਂ ਚੌਦਾਂ ਕਿਲੋ ਦੁੱਧ ਤਿਆਰ, ਪੂਰਾ ਚੌਦਾਂ ਕਿਲੋ ਦੁੱਧ ਤਿਆਰ।
ਇੱਕ ਇੱਕ ਵਾਰ ਦੱਸੋ ਜੀ। ਦੁੱਗੀ ਝੋਟੀ ਆ ਬਾਈ, ਚੌਦਾਂ ਲੀਟਰ ਪੂਰਾ ਤਿਆਰ ਆ ਬਾਈ ਹੁਣੀ ਕਹਿੰਦੇ।
ਆਏ ਥੱਲੇ ਵੀ ਚੌਦਾਂ ਕਿਲੋ, ਦੂਈ ਝੋਟੀ ਵੀ ਕੱਢ।
ਇਹ ਥੱਲੇ ਕੱਟਾ ਕਿ ਕੱਟੀ ਆ ਜੀ, ਦੱਸੋ ਜੀ।
ਇੱਕ ਥੱਲੇ ਕੱਟਾ, ਇੱਕ ਥੱਲੇ ਕੱਟੀ ਆ।
ਇਹਦੇ ਕੱਟਾ ਜੀ।
ਇੱਕ ਥੱਲੇ, ਇਹਦੇ ਥੱਲੇ ਕੱਟੀ ਆ।
ਇਹ ਥੱਲੇ ਕੱਟਾ ਬਾਈ,
ਆਹ ਦੂਈ ਵੀ ਕੱਢ ਕੇ ਦਿਖਾ ਦੇ ਬੜੀ
ਇਹਦੇ ਥੱਲੇ ਕੱਟੀ ਕੱਟੀ ਆ ਜੀ। ਚੌਦਾਂ ਲੀਟਰ ਇਹਦੇ ਥੱਲੇ ਤਿਆਰ ਆ ਜੀ। ਸੋਨੂੰ ਬਾਈ ਤੋੜ ਕੇ ਦਿਖਾ ਚੁੱਕੇ ਆ। ਕੱਦ ਕਾਠ ਮਤਲਬ
ਆ ਝੋਟੀ ਵੀ ਬਾਹਲੀ ਚੰਗੀ।
ਆਹ ਦੇਖੋ ਬਾਈ ਉਹਨਾਂ ਨੇ ਇੱਕ ਹੋਰ ਕੱਢ ਲਈ। ਬਾਈ ਉਹਨੇ ਪੰਜ ਛੇ ਲੈ ਕੇ ਆਏ ਨੇ ਝੋਟੀਆਂ ਕੁਰਾਲੀ ਮੰਡੀ ਦੇ ਉੱਪਰ। ਖੰਨਾ ਮੰਡੀ ਵੀ ਲਾਉਂਦੇ ਨੇ ਬਾਈ ਉਹਨੇ, ਇਹੋ ਜਿਹੀ ਗੱਲ ਨਹੀਂ। ਚੱਡੇ ਦਾ ਮਤਲਬ ਫਸੀ ਹੋਈ ਪਈ ਆ ਯਾਰ ਹਨਾ ਇਹ। ਸਿੰਗਾਂ ਦੀ ਦੇਖੋ ਕਿੰਨੀ ਟੌਪ ਕਲਾਸ ਆ। ਤੇ ਥਣ ਕੁਆਲਿਟੀ ਦਾ ਤੁਹਾਨੂੰ ਆਪ ਹੀ ਦੇਖ ਲਓ, ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਨਾ। ਕੱਲਾ ਕੱਲਾ ਥਣ ਪਿਆ, ਕੱਦ ਕਾਠ ਬਹੁਤ ਉੱਚਾ ਝੋਟੀ ਦਾ। ਥੱਲੇ ਵੀਰੇ ਇਹਦੇ ਕੀ ਹੈ ਜੀ, ਕੱਟਾ ਕੱਟੀ?
ਇਹ ਥੱਲੇ ਕੱਟੀ ਆ ਜੀ।
ਇਹਦੇ ਥੱਲੇ ਵੀ ਕੱਟੇ। ਕਿੰਨੇ ਲੀਟਰ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਸੋਲਾਂ ਕਿਲੋ ਤਿਆਰ,
ਸੋਲਾਂ ਲੀਟਰ ਦੁੱਧ ਤਿਆਰ ਆ ਬਈ। ਕੱਲਾ ਕੱਲਾ ਥਣ, ਚੋਣ ਮਤਲਬ ਸਿਰੇ ਗੱਲਬਾਤ ਹੋਵੇ।
ਕੱਟੀ ਆ।
ਥੱਲੇ ਕੱਟੀ ਆ। ਇੱਕ ਆ ਬੂਰੀ ਵੀ ਦਿਖਾ ਦਿਓ ਜੀ।
ਬੂਰੀ ਦੇਖ ਲਓ ਜੀ। ਆ ਬੂਰੀ ਖੋਲਿਓ ਜੀ ਮਾੜੀ ਜਿਹੀ।
ਬੂਰੀ ਝੋਟੀ ਹੋਵੇ
ਬੂਰੀ ਵੀ ਬਹੁਤ ਚੰਗੀ ਆ ਬੂਰੀ।
ਰੁਪਏ ਮੈਂ ਕਹਿੰਦਾ ਲੱਗਣਾ ਨਹੀਂ ਯਾਰ ਇਹਦੇ ਥਣ ਸਿੰਗਾਂ ਚ ਨੂੰ ਮਤਲਬ।
ਥਣ ਥਣ ਬਹੁਤ ਮੋਟਾ ਲੱਗਾ।
ਥਣ ਦੇਖੋ ਕੁਆਲਿਟੀ, ਝੋਟੀ ਦਾ ਕੱਦ ਦੇਖੋ ਤੇ ਮੂਹਰੋਂ ਸਜਾਵਟ ਦੇਖੋ ਯਾਰ। ਸੁਨੱਖੇਪਨ ਨਾਲ ਤਾਂ ਪਰਮਾਤਮਾ ਨੇ ਇਹ ਤੇ ਮਤਲਬ ਰੀਝ ਲਾਈ ਵੀ ਐਤਵਾਰ ਨੂੰ ਬਣਾਈ ਵੀ ਇਹ।
ਪੂੰਛ ਦੀ ਲੰਬੀ, ਮਤਲਬ ਫੁੱਲ ਕੁਆਲਿਟੀ ਦੀ ਝੋਟੀ ਆ ਯਾਰ ਇਹ। ਮਤਲਬ ਸਾਰੀਆਂ ਫੁੱਲ ਕੁਆਲਿਟੀ ਦੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਦੇ ਬਾਰੇ ਬਾਈ ਇਹ ਬੂਰੀ ਬਾਰੇ ਦੱਸਿਓ ਜੀ, ਕਿੰਨੇ ਲੀਟਰ ਦੁੱਧ ਤਿਆਰ ਹੈ ਜੀ?
ਪੂਰੀ ਦਾ ਪੂਰੀ ਥੱਲੇ ਬੂਰੀ ਥੱਲੇ ਵੀਰ ਐਨ ਦਸ ਕਿਲੋ ਤਿਆਰ ਹੈ, ਕੰਡੇ ਵਾਲਾ ਵੀ ਝੂਠ ਬੋਲਣਾ
ਦਸ ਕਿਲੋ ਐਨ ਕੰਡੇ ਵਾਲਾ।
ਕੰਡੇ ਵਾਲਾ ਜੀ। ਕਿੰਨੇ ਦਿਨ ਦੀ ਸੂਈ ਪਈ ਇਹ?
ਕੋਈ ਹਫ਼ਤੇ ਦਸ ਦਿਨ ਦੀ ਹੈ।
ਥੱਲੇ ਕੀ ਹੈ ਜੀ ਇਹਦੇ?
ਇਹਦੇ ਕੱਟਾ
ਕੱਟਾ। ਕੱਟਾ ਬਾਈ ਕਾਲੇ ਰੰਗ ਦਾ ਨਾ। ਬਾਈ ਜੀ ਮਤਲਬ ਆਪਣਾ ਮੋਬਾਈਲ ਨੰਬਰ ਬੋਲੋ ਜੀ।
ਮੇਰਾ ਨੜਿੰਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ, ਨੜਿੰਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ।
ਇੱਕ ਵਾਰੀ ਹੋਰ ਬੋਲੋ ਜੀ। ਕਿਹੜੀ ਜਗ੍ਹਾ ਤੋਂ ਬਾਈ?
ਪਿੰਡ ਸਾਡਾ ਹਰਗਣ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ ਜੀ, ਨਾਮ ਦੱਸ ਦਿਓ ਤੁਹਾਡਾ ਜੀ।
ਸੁਖਵਿੰਦਰ ਸਿੰਘ ਹੈ ਜੀ।
ਮਤਲਬ ਆਪਾਂ ਉਰੇ ਕਿੰਨੀਆਂ ਝੋਟੀਆਂ ਲੈ ਕੇ ਆਏ ਜਿਹੜੇ?
ਛੇ ਛੇ ਲੈ ਕੇ ਆਏ।
ਛੇ ਝੋਟੀਆਂ ਲੈ ਕੇ ਆਏ ਆਪਾਂ। ਹਰ ਮੰਡੀ ਲਾਉਂਦੇ ਆਪਾਂ ਜੀ?
ਹਰ ਮੰਡੀ ਕੁਰਾਲੀ ਖੰਨਾ ਲਾਉਂਦੇ।
ਕੁਰਾਲੀ ਖੰਨਾ ਬਾਈ ਹੁਣੀ ਲਾਉਂਦੇ ਨੇ। ਬਾਈ ਨਾਲ ਕੰਟੈਕਟ ਕਰ ਲਿਓ ਬਈ, ਜਿਹਨੇ ਘਰਾਂ ਰੱਖਣੀਆਂ ਨੇ। ਤੁਸੀਂ ਆਪ ਚੈੱਕ ਕਰ ਸਕਦੇ ਹੋ ਕੁਆਲਿਟੀਆਂ ਨਾ, ਤੁਹਾਨੂੰ ਦਿਖਾਈਆਂ ਨੇ ਤੋਰ ਕੇ। ਦੁੱਧ ਵਾਲੀਆਂ ਝੋਟੀਆਂ ਨੇ, ਸਿਰੇ ਗੱਲਬਾਤ ਆ। Allrounder Jatt ਚੈਨਲ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਝੋਟੀਆਂ, ਐਦਾਂ ਹੀ ਦਿਖਾਉਂਦੇ ਰਹਾਂਗੇ, ਤੁਹਾਡਾ ਪਿਆਰ ਬਣਿਆ ਰਹੇ। ਹਾਂ, ਮਤਲਬ ਇੰਨੀ ਸੀਲ ਝੋਟੀਆਂ ਦੇਖ ਸਕਦੇ ਹੋ ਤੁਸੀਂ ਯਾਰ, ਚੱਡੇ ਦੀ ਫੁੱਲ ਕੁਆਲਿਟੀ, ਆਰਡਰ ਤਿਆਰ ਹੈ ਜਿਹਨੂੰ ਕਹਿੰਦੇ ਨੇ। ਸਾਰੀਆਂ ਦੇ, ਬੂਰੀ ਦੇ ਵੀ, ਇਹਦੇ ਵੀ ਪੈਰਾਂ 'ਚ ਝਾਂਜਰਾਂ ਛਣ ਛਣ ਹੋ ਰਹੀ ਆ। ਪਰਮਾਤਮਾ ਤੁਹਾਨੂੰ ਮਿਹਰ ਰੱਖੇ ਵਾਹਿਗੁਰੂ ਐਵੇਂ ਜੀ। ਬਹੁਤ ਵਧੀਆ ਜੀ ਤੁਸੀਂ ਲੈ ਕੇ ਆਏ ਝੋਟੀਆਂ ਕਿਸਾਨ ਭਰਾਵਾਂ ਲਈ। ਬਾਈ ਕੰਟੈਕਟ ਜ਼ਰੂਰ ਕਰੋ ਬਾਈ ਨਾਲ ਹਨਾ। ਕੁਰਾਲੀ ਮੰਡੀ ਤੇ ਖੜੇ ਆਪਾਂ ਇਸ ਟਾਈਮ। ਲੈ ਬਾਈ ਆਪਾਂ ਹੁਣ ਤੁਹਾਨੂੰ ਝੋਟੀ ਦਿਖਾਉਣ ਲੱਗਿਆ। ਕੁਰਾਲੀ ਦੇ ਨਾਂ ਤੇ ਮੰਡੀ ਲੱਗਦੀ ਆ ਆਸਾ ਮਾਜਰੇ ਹਨਾ। ਗਿਣਤੀ ਦੇਖ ਸਕਦੇ ਹੋ, ਝੋਟੀਆਂ ਇੱਕ ਤੋਂ ਇੱਕ ਤੇ ਆ। ਵੀਰ ਹੋਣੀ ਕੱਢਣ ਲੱਗੇ ਨੇ ਝੋਟੀ, ਪੂਰੀ ਨਗੀਨਾ ਹੈ ਹਨਾ। ਦਿਖਾਉਂਦੇ ਆ ਤੁਹਾਨੂੰ। ਕੱਲਾ ਕੱਲਾ ਥਣ ਆ ਬਾਈ, ਲੋਟਾ ਦੇਖ ਲਓ ਤੇ ਪੂੜਿਆਂ ਦੇਖ ਲਓ ਕਿੰਨੀ ਕੈਮ ਆ ਨਾ। ਸੁਨੱਖੀ ਤੁਸੀਂ ਆਪ ਦੇਖ ਸਕਦੇ ਹੋ, ਹੱਦ ਤੋਂ ਵੱਧ ਆ। ਮੂੰਹ ਮੱਥਾ ਦੇਖ ਲਓ, ਸਿੰਗੀ ਦੇਖੋ, ਟੌਪ ਕਲਾਸ ਹੈ ਝੋਟੀ ਹੈ ਨਾ। ਬਾਈ ਕਿਸੇ ਨਾਲ ਗੱਲਾਂ ਲੱਗ ਰਿਹਾ। ਆਪਾਂ ਤੁਹਾਨੂੰ ਹੋਰ ਵੀ ਬਾਈ ਦੀਆਂ ਕਈ ਝੋਟੀਆਂ ਨੇ ਹਨਾ। ਆਹ ਦੇਖੋ, ਸਾਰੀਆਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤਾਂ ਯਾਰ ਸਿਰੇ ਗੱਲਬਾਤ ਆ ਨਾ, ਇੱਕ ਤੋਂ ਇੱਕ ਝੋਟੀ ਆ ਬਾਈ। ਤੁਰਦੀ ਦੇਖੋ ਕਿਵੇਂ ਮੜਕ ਮੜਕ ਗਿਆ। ਮਾਲਕ ਕਈਆਂ ਤਾਂ ਮੇਰੇ ਵਾਲੀ ਕਰਦਾ ਬਾਈ।
ਝੋਟੀ ਠੀਕ ਆ ਭਾਈ।
ਹਾਂ ਜੀ, ਚੀਜ਼ ਆ ਬਾਈ ਜਿਹਨੂੰ ਕਹਿੰਦੇ ਨੇ ਨਸਲ।
ਕੀ ਹੋ ਲਿਆ ਮਾਰਾ।
ਆਪਾਂ ਵੀਰੇ ਤੋਂ ਜਾਣਕਾਰੀ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਕਿੱਥੋਂ ਜੀ ਆਪਾਂ ਜੀ?
ਇਹ ਭੱਠਲਾਂ ਤੋਂ ਆਇਆ ਵੀਰੇ, ਧਨੌਲੇ ਤੋਂ।
ਧਨੌਲੇ ਤੋਂ ਜੀ। ਕਿੰਨੀਆਂ ਮੱਝਾਂ ਲੈ ਕੇ ਆਏ ਆਪਾਂ ਜੀ?
ਛੇ ਲੈ ਕੇ ਆਏ ਵੀਰੇ।
ਛੇ ਮੱਝਾਂ ਨੇ ਬਾਈ ਉਹਨਾਂ ਦੇ ਜੀ। ਆਹ ਮੱਝ ਆਪਾਂ ਨੇ ਤੋੜ ਕੇ ਦੇਖਿਆ। ਵੀਰੇ, ਕਿੰਨਾ ਕੁ ਦੁੱਧ ਹੈ ਥੱਲੇ ਜੀ?
ਦੁੱਧ ਦਸ ਕਿਲੋ ਵੀਰੇ, ਅੱਜ ਹਫਤਾ ਹੋ ਗਿਆ ਸੂਈ।
ਹਫ਼ਤਾ ਹੋ ਗਿਆ ਸੂਈ ਨੂੰ ਜੀ। ਕਿੰਨਵੇਂ ਸੂਏ ਜੀ ਇਹ?
ਪਲੂਣ ਆ ਵੀਰੇ।
ਪਲੂਣ ਹੈ ਜੀ। ਕੀ ਮੁੱਲ ਕਰਦੇ ਆਪਾਂ ਇਹਦਾ ਜੀ?
ਮੁੱਲ ਇਹਦਾ ਇੱਕ ਨੱਬੇ ਕਰਦੇ।
ਇੱਕ ਨੱਬੇ ਜੀ। ਥੱਲੇ ਕੀ ਹੈ ਜੀ?
ਮਗਰ ਕੱਟਾ ਜੀ।
ਕੱਟਾ ਜੀ। ਤੇ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਅਠਾਸੀ ਜ਼ੀਰੋ ਬਾਨਵੇਂ ਅਠਾਸੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਅਠਾਸੀ ਜ਼ੀਰੋ ਬਾਨਵੇਂ ਅਠਾਸੀ।
ਬਾਈ ਉਹਨਾਂ ਨਾਲ ਕੰਟੈਕਟ ਕਰਿਓ ਬਾਈ। ਬਾਕੀ ਬਾਈ ਦੀਆਂ ਝੋਟੀਆਂ ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਦੇਖੋ, ਮਤਲਬ ਮੇਰੇ ਤਾਂ ਉਹਨਾਂ ਮੋਢਿਆਂ ਤੱਕ ਆ ਰਹੀ ਹੈ ਜਿਹੜੀ ਝੋਟੀ ਬਾਈ ਖੋਲ ਰਿਹਾ। ਸਿੰਗੀ 'ਚ ਦੇਖੋ ਹੁਣ ਤੁਸੀਂ। ਆਹਾ, ਦੱਸਦੀ ਆ ਬਾਈ। ਮੋੜ ਦਿਓ ਵੀਰੇ। ਹੁਣ ਦੇਖਿਓ ਬਈ ਆ ਮੁੜੂਗੀ। ਮਤਲਬ ਬਹੁਤ ਉੱਚੀ ਲੰਬੀ ਝੋਟੀ ਆ ਬਾਈ ਉਹਨਾਂ ਦਾ, ਸਵਾ ਛੇ ਫੁੱਟ ਕੱਦ ਹੋਊ। ਉੱਥੇ ਹੀ ਜਾ ਰਿਹਾ ਬਾਈ ਦਾ ਸਿਰ। ਬਾਈ ਕੰਟੈਕਟ ਕਰ ਲਿਓ ਨਾ, ਬਾਈ ਦਾ ਨੰਬਰ ਬੋਲਤਾ। ਜੇ ਬਾਈ ਨਾਲ ਕਿਸੇ ਨੇ ਵੀ ਮਿਲਣਾ, ਸੌਦਾ ਕਰਨਾ ਹੁਣ ਬਾਈ ਫੋਨ ਤੇ ਹੋ ਜਾਊਗਾ। ਮਤਲਬ ਮੰਡੀ ਇਸ ਟਾਈਮ ਆਪਾਂ ਪਹੁੰਚੇ ਹਾਂ, ਸਾਢੇ ਦਸ ਗਿਆਰਾਂ ਵਜੇ ਨੇ ਅਜੇ। ਵੀਰੇ, ਆ ਵੀ ਖੋਲ ਕੇ ਦਿਖਾ ਦਿਓ ਇੱਕ ਵਾਰੀ ਜੀ ਨੀਲੀ ਰਾਵੀ ਜੀ। ਵੀਰੇ, ਬਾਈ ਉਹਨਾਂ ਨੇ ਮਤਲਬ ਟੌਪ ਕਲਾਸ ਦੇ ਮੱਝਾਂ ਨੇ ਬਾਈ ਝੋਟੀਆਂ। ਆਹ ਦੇਖੋ ਨੀਲੀ ਰਾਵੀ ਦੇ ਘਰ। ਹਾਂ, ਸਿੰਗਾਂ ਦੀ ਮਤਲਬ ਰੁਪਿਆ ਲੰਘਦਾ ਨਹੀਂ, ਥੱਲੋਂ ਹੀ ਫੁੱਲ ਬਣਦੀ ਆ ਨਾ, ਆਰਡਰ ਤੋਂ ਪੂਰੀ ਤਿਆਰ ਆ। ਦੋਈ ਮੇਰੇ ਥਣ ਦੇਖੋ, ਪੂਰਾ ਥਣ ਟੌਪ ਕਲਾਸ ਆ ਯਾਰ। ਮਤਲਬ ਸਿੰਗ ਬਾਲੇ ਸੋਹਣੇ ਲੱਗੇ ਯਾਰ ਹਨਾ, ਜਿਹਨੂੰ ਕਹਿੰਦੇ ਨੇ ਘਰਾਂ ਖੜੀ ਦੱਸੂਗੀ। ਸੋ ਆਪਾਂ ਮੂਹਰੋਂ ਦਿਖਾਉਂਦੇ ਆ ਇਹਨਾਂ ਨੂੰ ਹਨਾ ਬਾਈ ਦੀਆਂ ਝੋਟੀਆਂ, ਨਾਲ ਜੁੜੇ ਰਹੋ। ਆਹ ਦੇਖੋ ਫਿਰ ਆਪਾਂ ਹੁਣੇ ਤੋੜ ਕੇ ਦਿਖਾਏ ਸਾਨੂੰ, ਆਪ ਦੇਖ ਸਕਦੇ ਹੋ ਕੁਆਲਿਟੀ ਚੈੱਕ ਕਰਕੇ। ਦੇਖੋ ਹੈ ਗੱਲਬਾਤ। ਆਪਾਂ ਤਿੰਨ ਮੱਝਾਂ ਤਰਾਈਆਂ ਤੇ ਬਾਈ ਤੋਂ, ਬਾਕੀ ਖੜੀਆਂ ਨੇ ਸਾਰੀਆਂ ਟੌਪ ਕਲਾਸ ਨੇ। ਬਾਈ ਦਾ ਮੋਬਾਈਲ ਨੰਬਰ ਆਪਾਂ ਤੁਹਾਨੂੰ ਦੱਸਤਾ ਬਾਈ, ਕੰਟੈਕਟ ਕਰ ਲਿਓ ਵੀਰ ਨਾਲ ਹਨਾ ਜਰੂਰ। ਜਿਹਨੂੰ ਕਹਿੰਦੇ ਨੇ ਅਸਲੀ ਮੱਝਾਂ ਦਾ ਗੜ, ਉਹ ਆ ਬਾਈ। ਇੱਕ ਤੋਂ ਇੱਕ ਮੱਝਾਂ ਨਾ ਲਿਓ ਵੀਰੇ ਜਰੂਰ।
ਬਈ ਇਹ ਥੱਲੇ ਦੁੱਧ ਦੱਸਿਓ ਜੀ, ਝੋਟੀ ਜਿਹੜੀ ਆਪਾਂ ਤੋਰ ਕੇ।
ਦੁੱਧ ਵੀਰੇ ਹੁਣ ਦਸ ਕਿਲੋ ਆ, ਪੰਜ ਦਿਨ ਦੀ ਸੂਈ ਹੈ।
ਦਸ ਕਿਲੋ ਦੁੱਧ ਥੱਲੇ ਆ ਆਪਣੇ ਜੀ।
ਹਾਂਜੀ।
ਤੇ ਥੱਲੇ ਕੀ ਹੈ ਜੀ?
ਥੱਲੇ ਕੱਟਾ ਵੀਰੇ, ਦੋ ਦੰਦ ਆ ਜੀ ਮੂੰਹ।
ਦੋ ਦੰਦ ਜੀ। ਰੇਟ ਕੀ ਹੈ ਇਹਦਾ ਜੀ?
ਰੇਟ ਵੀਰੇ ਦੋ ਵੀ ਕਰਦੇ।
ਦੋ ਵੀਹ ਜੀ। ਜੇ ਕੋਈ ਲੈਣ ਆਊ ਮਤਲਬ ਉੱਪਰ ਥੱਲੇ ਹੋਈ ਮਾੜਾ ਮੋਟਾ ਹੀ ਛੱਡੇ।
ਹਾਂ, ਕਰ ਲਾਂਗੇ, ਕੋਈ ਗੱਲ ਨਹੀਂ।
ਤੇ ਆ ਜਿਹੜੀ ਆਪਣੇ ਆਹ ਨੀਲੀ ਰਾਵੀ ਤੋਰੀ ਦੀ ਹੈ ਜੀ?
ਹਾਂ, ਇਹਦਾ ਇੱਕ ਚਾਲੀ ਕਰ ਦੇ।
ਇੱਕ ਚਾਲੀ। ਇਹ ਥੱਲੇ ਕੀ ਹੈ ਜੀ?
ਇਹ ਇਹਦੇ ਮਗਰ ਕੱਟੀ ਆ।
ਕੱਟੀ ਹੈ ਜੀ। ਇਹਦਾ ਰੇਟ ਕੀ ਹੈ ਜੀ? ਇੱਕ ਚਾਲੀ। ਤੇ ਦੁੱਧ ਕਿੰਨਾ ਇਹਦੇ ਥੱਲੇ ਜੀ?
ਇਹਦਾ ਇੱਕ ਚਾਲੀ ਵੀਰੇ। ਦੁੱਧ ਹੁਣ ਹੈਗਾ ਨੌਂ ਕਿਲੋ ਜੀ, ਛੇ ਦਿਨ ਦੀ ਸੂਈ ਹੈ।
ਨੌਂ ਕਿਲੋ ਜੀ। ਠੀਕ ਹੈ ਵੀਰੇ, ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ ਹਨਾ ਬਾਈ ਜੀ। ਛੇ ਝੋਟੀਆਂ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਤੋਰ ਕੇ ਦਿਖਾਏ ਤਿੰਨ ਚਾਰ। ਤੁਸੀਂ ਆਪ ਦੇਖਣਾ, ਫੁੱਲ ਕੁਆਲਿਟੀ ਦੀਆਂ ਝੋਟੀਆਂ ਨੇ, ਉੱਚੀਆਂ ਲੰਬੀਆਂ। ਕੰਟੈਕਟ ਜ਼ਰੂਰ ਕਰੋ ਵੀਰ ਨਾਲ। ਤੇ ਬਾਈ ਝੋਟੀਆਂ ਦਿਖਾਉਣਾ ਬਾਈ ਦੀਆਂ ਇੱਕ ਦੀਆਂ ਹੋਰ ਦੀਆਂ। ਆਹ ਦੇਖੋ, ਦਰਮਿਆਨੇ ਕੱਦ ਦੀ ਝੋਟੀ ਆ, ਥੱਲੋਂ ਬੜੀ ਸੋਹਣੀ ਆ ਮਤਲਬ ਯਾਰ ਤੁਸੀਂ ਆਪ ਦੇਖ ਸਕਦੇ ਹੋ ਨਾ। ਲੋਟਾ ਫਸਿਆ ਪਿਆ ਬਾਈ ਉਹਨਾਂ ਨੇ। ਹੋਰ ਵੀ ਕਈ ਝੋਟੀਆਂ ਨੇ ਮਤਲਬ ਰੇਖੜੀਆਂ ਨੇ। ਆਹ ਵੱਡੇ ਮੁੱਲ ਦੀ ਝੋਟੀ ਆ ਬਾਈ ਇਹ, ਸਿੰਗਾਂ ਦਾ ਕੁੰਡੀ ਆ। ਚੱਕ ਕੇ ਆਪਾਂ ਤੁਹਾਨੂੰ ਲੇਵਾ ਦਿਖਾਉਂਦੇ ਆ। ਫੁੱਲ ਵਧੀਆ ਆਰਡਰ ਆ ਨਾ, ਤਿਆਰ ਆ ਥੱਲੇ। ਬਾਈ ਇਹਦਾ ਕੀ ਮੁੱਲ ਕਰਦੇ ਆਪਾਂ ਜੀ?
ਦੋ ਲੱਖ ਜੀ।
ਦੋ ਲੱਖ। ਸ਼ਕਲ ਦੇ ਸਿੰਗਾਂ ਦਾ ਕੁੰਡੀ ਆ, ਰੁਪਿਆ ਲੰਘਦਾ ਨਹੀਂ ਮਤਲਬ ਹਨਾ।
ਹੈ ਜੀ।
ਤੇ ਦੁੱਧ ਕਿੰਨਾ ਹੈ ਥੱਲੇ ਤਿਆਰੀ?
ਇਹਦੇ ਅਠਾਰਾਂ ਲੀਟਰ ਜੀ।
ਅਠਾਰਾਂ ਲੀਟਰ ਜੀ। ਥੱਲੇ ਕੱਟਾ ਕੱਟੀ ਜੀ?
ਘੰਟਾ ਜੀ।
ਕੱਟਾ ਜੀ। ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਅੱਸੀ ਇੱਕ ਸੌ ਤਰਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਅੱਸੀ ਇੱਕ ਸੌ ਤਰਾਨਵੇਂ।
ਕਿਹੜੀ ਜਗ੍ਹਾ ਤੋਂ ਆਪਾਂ ਜੀ?
ਰੁੜਕੀ ਹੀਰਾ ਜੀ।
ਰੁੜਕੀ ਹੀਰਾ। ਕਿੰਨੀਆਂ ਝੋਟੀਆਂ ਲੈ ਕੇ ਆਏ ਆਪਾਂ ਉਰੇ ਜੀ?
ਪੰਜ ਜੀ।
ਪੰਜ ਝੋਟੀਆਂ ਜਾਂਦੇ। ਜਿਹੜੀ ਆਪਾਂ ਪਹਿਲੀ ਝੋਟੀ ਤੋਰੀ, ਉਹਦੇ ਥੱਲੇ ਕਿੰਨਾ ਦੁੱਧ ਆ ਜੀ ਵੀਰੇ?
ਉਹਦੇ ਦਸ ਕਿਲੋ ਜੀ।
ਦਸ ਕਿਲੋ ਜੀ। ਥੱਲੇ ਕੀ ਉਹਦਾ ਜੀ?
ਕੱਟੀ ਹੈ ਜੀ।
ਕੱਟੀ ਆ। ਉਹਦਾ ਮੁੱਲ ਕੀ ਕਰਦੇ ਜੀ?
ਲੱਖ ਰੁਪਏ ਜੀ।
ਲੱਖ ਰੁਪਇਆ ਬਈ ਉਹਦਾ ਕਰਦੇ ਨੇ ਝੋਟੀ ਦਾ ਮੁੱਲ। ਤੁਹਾਨੂੰ ਕਿਹਾ ਦੇਖ ਲਓ ਨਾ, ਇਹਦਾ ਬਾਈ ਉਹਨਾਂ ਤੁਹਾਨੂੰ ਦੱਸਤਾ। ਰੁਪਿਆ ਲੰਘਦੇ, ਬਹੁਤ ਵੱਡੇ ਕੱਦ ਦੀ ਝੋਟੀ ਆ ਯਾਰ ਹਨਾ। ਬਾਈ ਉਹਨਾਂ ਦੋ ਤਿੰਨ ਹੋਰ ਖੜੀਆਂ ਨੇ ਬਾਈ, ਕੰਟੈਕਟ ਤੁਸੀਂ ਕਰ ਸਕਦੇ ਹੋ। ਆਹ ਦੇਖੋ, ਇਹ ਵੀ ਝੋਟੀ ਬਾਈ ਉਹਨਾਂ ਦੀ ਬਹੁਤ ਟੌਪ ਆ, ਕੱਲਾ ਕੱਲਾ ਥਣ।
ਇਹਦਾ ਸੱਤਰ ਹਜ਼ਾਰ ਰੁਪਏ ਜੀ।
ਇਹਦਾ ਸੱਤਰ ਹਜ਼ਾਰ,
ਇਹਦਾ ਦੋ ਦਸ ਆ ਜੀ।
ਕਿੰਨਾ ਜੀ?
ਦੋ ਲੱਖ ਦਸ ਹਜ਼ਾਰ।
ਦੋ ਲੱਖ
ਬੜੇ ਕੜਾ ਹੋਵਾ।
ਦਸ ਹਜ਼ਾਰ।
ਦੋ ਲੱਖ ਦਸ ਹਜ਼ਾਰ ਆ ਬਾਈ। ਤੁਹਾਨੂੰ ਆਪਾਂ ਫਰੰਟ ਤੋਂ ਦਿਖਾਉਂਦੇ ਆ ਹਨਾ। ਇਹ ਥੱਲੇ ਕੀ ਹੈ ਜੀ?
ਇਹ ਥੱਲੇ ਕੱਟਾ ਜੀ।
ਕੱਟਾ। ਤੁਸੀਂ ਆਪ ਦੇਖ ਸਕਦੇ ਹੋ ਵੀ ਦੋ ਲੱਖ, ਦੋ ਦੰਦ ਆ।
ਦੋ ਦੰਦ ਆ ਜੀ।
ਠੀਕ ਹੈ ਜੀ। ਦੁੱਧ ਚੌਦਾਂ ਲੀਟਰ।
ਖੋਲ ਜੀ।
ਆਹ ਦੇਖੋ ਬਈ, ਮੋਬਾਈਲ ਨੰਬਰ ਤੁਹਾਨੂੰ ਦੱਸ ਚੁੱਕੇ ਹਾਂ ਜੀ, ਕੰਟੈਕਟ ਕਰਿਓ ਬਾਈ ਉਹਨਾਂ ਨਾਲ ਜ਼ਰੂਰ ਜੀ। ਲੈ ਬਈ ਸਾਨੂੰ ਹੋਰ ਟੌਪ ਕਲਾਸ ਝੋਟੀਆਂ ਦਿਖਾਉਂਦੇ ਆਪਾਂ ਨਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਇਹ ਝੋਟੀ ਆਪਣੀ ਕਿੰਨਵੇਂ ਸੂਏ ਜੀ?
ਲੋਨ ਹੈ ਜੀ ਪਹਿਲਾਂ ਪਹਿਲਾਂ ਪਹਿਲਾਂ
ਭਲੂਣ ਹੈ ਜੀ, ਪਹਿਲਣ ਜੀ। ਲੈ ਬਈ ਥਣ ਦੇਖੋ, ਕੱਲਾ ਕੱਲਾ ਥਣ ਪਿਆ ਨਾ, ਚੱਡੇ ਦੀ ਪੂਰੀ ਮਤਲਬ ਕਾਇਮ ਆ ਨਾ, ਸਾਫ ਸੁਥਰੀ ਆ ਥੱਲੋਂ ਜਮੀ। ਪਹਿਲਣ ਝੋਟੇ। ਥੱਲੇ ਕੀ ਹੈ ਜੀ? ਥੱਲੇ ਕੱਟਾ ਕੱਟੀ ਜੀ?
ਕੱਟਾ ਜੀ।
ਕੱਟਾ ਜੀ। ਕੀ ਮੁੱਲ ਕਰਦੇ ਆਪਾਂ ਇਹਦਾ ਜੀ?
ਮੁੱਲ ਇੱਕ ਦਸ ਕਰਦੇ ਆ, ਲੱਖ ਦੀ ਦੇ ਦੋ।
ਲੱਖ ਦੀ ਦੇ ਦੇਂਗੇ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਅਠਤਾਲੀ ਉਣਹੱਤਰ ਅੱਠ ਇਕਤਾਲੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਅਠਤਾਲੀ ਉਣਹੱਤਰ ਅੱਠ ਇਕਤਾਲੀ।
ਕਿਹੜੀ ਜਗ੍ਹਾ ਤੋਂ ਆਪਾਂ ਜੀ?
ਹਾਂਜੀ, ਭਾਗੋ ਮਾਜਰਾ, ਰੋਪੜ ਜ਼ਿਲ੍ਹਾ।
ਭੱਗ ਮਾਜਰਾ, ਰੋਪੜ ਜ਼ਿਲ੍ਹਾ ਜੀ। ਤੁਸੀਂ ਦੇਖ ਸਕਦੇ ਹੋ ਨਾ, ਝੋਟੀ ਮਤਲਬ ਟੌਪ ਕਲਾਸ ਹੈ ਬਾਈ। ਬਾਈ ਉਹਨਾਂ ਨੇ ਇੱਕ ਆਹ ਖੜੀ ਆ ਤੇ ਇੱਕ ਆਹ ਖੜੀ ਆ, ਦੇਖੋ ਕੱਲਾ ਕੱਲਾ ਥਣ, ਪੂਰੀ ਟੌਪ ਕਲਾਸ। ਇਹਦਾ ਕੀ ਮੁੱਲ ਕਰਦੇ ਆਪਾਂ ਜੀ?
ਇੱਕ ਵੀ ਮੰਗ।
ਇੱਕ ਵੀਹ ਮੰਗਦੇ ਹੋ ਨਾ। ਇਹ ਥੱਲੇ ਕਿੰਨਾ ਦੁੱਧ ਹੈ ਜੀ?
ਦੁੱਧ ਹੈ ਜੀ ਬਾਰਾਂ ਕਿਲੋ, ਛਿੱਗੀ ਆ ਹੁਣ।
ਛਿੱਗੀ ਮੂੰਹ ਜੀ। ਤੇ ਥੱਲੇ ਕੱਟਾ ਕੱਟੀ?
ਕੱਟਾ ਹੈ।
ਕੱਟਾ ਜੀ। ਮੋਬਾਈਲ ਨੰਬਰ ਸੇਮ ਹੈ ਜੀ ਕੱਲ? ਮੋਬਾਈਲ ਨੰਬਰ ਸੇਮ ਹੈ ਬਈ ਹਨਾ।
ਅੱਜ ਅੱਜ ਹੋਣਾ ਜੀ ਕੇਸ ਬਸ।
ਬਸ ਬਾਈ ਨਾਲ ਆ ਕੰਟੈਕਟ ਕਰ ਲਿਓ ਬਾਈ।
ਫੋਨ ਕਰਨਾ, ਅੱਜ ਅੱਜ ਹੋਣਾ।
ਚਾਰ ਪੰਜ ਝੋਟੀਆਂ ਖੜੇ ਬਾਈ ਹੁਣੀ ਕਹਿੰਦੇ ਅੱਜ ਅੱਜ ਆਣਾ, ਰੇਟ ਅੱਜ ਦੇ ਆ। ਲੈ ਵੀ ਇੱਕ ਸਾਨੂੰ ਬੜੀ ਘੈਂਟ ਝੋਟੀ ਦੀ ਵੀਡੀਓ ਬਣਾ ਕੇ ਦਿਖਾ ਰਹੇ ਆਪਾਂ। ਦੇਖੋ ਕਿੰਨਾ ਘੈਂਟ ਹਾਰ ਸ਼ਿੰਗਾਰ ਲਾਇਆ ਵਾ, ਕੁਆਲਿਟੀ ਤੁਸੀਂ ਆਪ ਚੈੱਕ ਕਰਦੇ ਹੋ। ਥੱਲੇ ਕੀ ਹੈ ਵੀਰੇ ਇਹਦੇ ਜੀ? ਥੱਲੇ ਕਟਾ। ਕਿੰਨੇ ਲੀਟਰ ਦੁੱਧ ਤਿਆਰ ਹੈ ਜੀ ਥੱਲੇ? ਦਸ ਕਿਲੋ ਜੀ। ਥਣ ਦੇਖੋ ਕਿੰਨਾ ਘੈਂਟ ਹੈ ਨਾ, ਦਸ ਲੀਟਰ। ਮੋਬਾਈਲ ਨੰਬਰ ਬੋਲ ਦਿਓ ਜੀ। ਦੰਦਾਂ ਤੋਂ ਚੌਕੀ ਹੈ ਜੀ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਸੀ ਦੋ ਛਿਹੱਤਰ ਜ਼ੀਰੋ ਪਚਾਸੀ ਵੀਹ।
ਮਾੜਾ ਹੋਰ ਬੋਲ ਦਿਓ।
ਚੁਰਾਸੀ ਦੋ ਛਿਹੱਤਰ ਜ਼ੀਰੋ ਪਚਾਸੀ ਵੀਹ।
ਕੀ ਮੁੱਲ ਕਰਦੇ ਆਪਾਂ ਇਹਦਾ ਜੀ? ਇੱਕ ਵੀਹ ਜੀ। ਠੀਕ ਹੈ ਜੀ। ਜਗ੍ਹਾ ਦੱਸ ਦਿਓ ਕਿਹੜੀ ਹੈ ਆਪਣੀ?
ਫਰਵਾਹੀ ਪਿੰਡ ਜੀ, ਸ਼ੇਰਪੁਰ ਕੋਲੇ।
ਠੀਕ ਹੈ, ਬਾਈ ਨਾਲ ਕੰਟੈਕਟ ਕਰ ਲਿਓ ਬਾਈ। ਝੋਟੀ ਖੜੀ ਆ ਮੰਡੀ ਦੇ ਨਾ, ਬੜੀ ਟੌਪ ਕੁਆਲਿਟੀ ਆ ਯਾਰ। ਲੈ ਬਾਈ ਤੁਹਾਨੂੰ ਇੱਕ ਤੋਂ ਇੱਕ ਝੋਟੀ ਖੜੀ ਆ, ਤੁਹਾਨੂੰ ਦਿਖਾਉਂਦੇ ਆ ਨਾ। ਆਹ ਨੀਲੀ ਰਾਵੀ, ਬਾਕੀ ਮੋਹਰਾ ਨਸਲ ਦੀਆਂ, ਹਾਰ ਸ਼ਿੰਗਾਰ ਚੁੰਨੀਆਂ ਪਈਆਂ ਹੋਈਆਂ ਨੇ, ਪੈਰਾਂ 'ਚ ਝਾਂਜਰਾਂ ਨੇ। ਥਣਾਂ ਇਹ ਦੇਖੋ ਕਿਵੇਂ ਬਣਦੀਆਂ ਨੇ, ਉੱਚੇ ਲੰਬੇ ਕੱਦ ਦੀਆਂ ਬਾਹਲੀਆਂ ਨੇ ਬਾਈ। ਆਹ ਦੇਖੋ ਕੱਲਾ ਕੱਲਾ ਥਣ, ਕੱਦ ਬਹੁਤ ਬੜਾ। ਵੀਰੇ ਇਹਦੇ ਬਾਰੇ ਨਾਲ ਨੌਲੇਜ ਦਿਓ ਜੀ ਮਾੜੇ, ਉੱਠਣਾ ਪਊ ਤੁਹਾਨੂੰ, ਖੇਚਲਾ ਹੋਊਗੀ ਜੀ।
ਦਿਖਾ ਦਿਓ ਜੀ। ਬਾਈ ਜੀ ਨੂੰ ਕਹਿੰਦੇ ਤੋਰ ਕੇ ਦਿਖਾ ਦੇਣੇ ਆ। ਪੈਰਾਂ 'ਚ ਝਾਂਜਰਾਂ ਛਣ ਛਣ ਕਰਦੀਆਂ ਨੇ।
ਉਹ ਛੱਡ ਦੇ ਚਾਹ ਨਾ ਤੋੜ ਦੇ।
ਚੈੱਕ ਕਰ ਸਕਦੇ ਹੋ ਕੁਆਲਟੀਆਂ।
ਆ ਬੰਦੇ ਦੇ ਵਿੱਚ ਬਣਾ ਦੀ ਵੀਡੀਓ।
ਜ਼ਰੂਰ ਜੀ ਜ਼ਰੂਰ।
ਤੇਰੀ ਦੇ ਨਾਮ
ਆ ਬਾਬਾ ਜੀ ਤੋਰ ਰਹੇ ਨੇ।
ਸਿੱਧਾ ਤੌਰ ਤੇ।
ਓਡੇ ਬਾਬਾ ਜੀ ਦਾ ਕੱਦ ਆ, ਓਡੇ ਝੋਟੀ ਦਾ ਕੱਦ ਆ ਬਾਈ। ਦੇਖੋ ਲੇਵਾ ਕਿਵੇਂ ਫਸਿਆ ਪਿਆ, ਖੜੀ ਵੀ ਕੁਛ ਹੋਰ ਦੀ ਤੁਰਦੀ ਤਾਂ ਦੱਸਦੀ ਆ ਵੀ ਮੈਂ ਆਈ ਵੀ ਆ ਮੰਡੀ ਤੇ। ਓਏ ਦਾ ਯਾਰ ਇਹ ਸਿੰਕੇ ਬਹੁਤ, ਕੱਦੇ ਬਹੁਤ ਵੱਡਾ। ਥਣ ਦੇਖੋ, ਮੇਨ ਗੱਲ ਹੁੰਦੀ ਆ ਥਣ ਦੀ ਨਾ, ਕੱਲਾ ਕੱਲਾ ਥਣ ਪਿਆ, ਪੂਰਾ ਮੁੱਠੀ ਥਣ ਆ, ਕੱਦ ਬਹੁਤ ਵੱਡਾ। ਬਾਈ ਜੀ ਇਹਦੇ ਥੱਲੇ ਕੱਟਾ ਕੱਟੀ ਆ ਜੀ?
ਕੱਟਾ ਹੈ ਜੀ।
ਕੱਟਾ ਜੀ।
ਹਾਂਜੀ ਹਾਂਜੀ।
ਕਿ ਦੁੱਧ ਕਿੰਨਾ ਤਿਆਰ ਹੈ ਥੱਲੇ ਜੀ?
ਇਹਦੇ ਥੱਲੇ ਸੋਲਾਂ ਲੀਟਰ ਤਿਆਰ ਹੈ ਜੀ।
ਸੋਲਾਂ ਲੀਟਰ ਤਿਆਰ ਹੈ ਜੀ।
ਪਰਸੋਂ ਦੀ ਵਿਆਹੀ ਹੈ ਜੀ, ਬੌਲਾ ਹੈ।
ਅੱਛਾ ਜੀ, ਬੌਲਾ ਹੀ ਹੈ ਜੀ।
ਹਾਂਜੀ।
ਮਤਲਬ ਵੀਹ ਪਲੱਸ ਹੈ ਜੀ।
ਵੀਹ ਪਲੱਸ ਜੀ।
ਠੀਕ ਹੈ ਜੀ। ਕਿੰਨਵੇਂ ਸੂਏ ਇਹ ਜੀ?
ਦੂਜੇ ਸੂਏ ਜੀ, ਛਿੱਗੀ ਮੂੰਹ ਤੋਂ ਆ।
ਮੂੰਹ ਤੋਂ ਛਿੱਗੀ ਹੈ ਜੀ।
ਹਾਂਜੀ।
ਤੇ ਆਪਾਂ ਕੀ ਮੁੱਲ ਕਰਦੇ ਆ ਇਹਦਾ ਜੀ?
ਇਹਦਾ ਦੋ ਲੱਖ ਰੁਪਏ ਮੰਗਦੇ।
ਦੋ ਲੱਖ ਜੀ। ਮਤਲਬ ਜੇ ਕੋਈ ਮਾੜਾ ਮੋਟਾ ਉੱਪਰ ਥੱਲੇ ਹੋ ਜੀ?
ਡੇਢ ਦੀ ਦਊਂਗੇ ਜੀ।
ਡੇਢ ਦੀ ਦੇਣੀ ਆ ਬਾਈ ਕਹਿੰਦੇ ਯਾਰ। ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਇੱਕ ਸੌ ਉਣੰਜਾ ਜ਼ੀਰੋ ਚੁਰੰਜਾ ਤਿਹੱਤਰ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਉਣੰਜਾ ਜ਼ੀਰੋ ਚੁਰੰਜਾ ਤਿਹੱਤਰ।
ਇਹ ਝੋਟੀਆਂ ਵੀ ਸਾਰੀਆਂ ਆਪਣੀਆਂ ਨੇ ਜੀ?
ਆਪਣੀ।
ਇਹ ਆਪਾਂ ਕਿਹੜੀ ਜਗ੍ਹਾ ਤੋਂ ਆ ਜੀ?
ਆਪਣਾ ਪਿੰਡ ਰੋਡ ਮਾਜਰਾ ਜੀ, ਜ਼ਿਲ੍ਹਾ ਰੋਪੜ।
ਅੱਛਾ ਜੀ, ਆਪਾਂ ਹਰੇਕ ਮੰਡੀ ਲਾਉਂਦੇ ਆ ਜੀ?
ਨੇ ਹਰੇਕ ਮੰਡੀ।
ਠੀਕ ਹੈ ਜੀ। ਜਿਹੜੀ ਆਹ ਝੋਟੀ ਖੜੀ ਹੈ ਜੀ ਆਪਣੇ ਬਹੁਤ ਵੱਡੇ ਕੱਦ ਦੀ, ਤੋਰੀ ਬਾਈ ਯਾਰ ਇਹ ਵੀ।
ਤੋਰੋ। ਇਹ ਸੂਣ ਵਾਲੀ ਹੈ ਜੀ।
ਇਹ ਸੋਨੇ ਵਾਲੀ ਹੈ ਜੀ ਮਤਲਬ ਆਪਣੀ। ਇਹ ਕਿੰਨਵੇਂ ਸੂਏ ਸੂਗੀ ਜੀ ਹੁਣ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂਗੀ ਬਾਈ। ਝੋਟੀ ਦਾ ਕੱਦ ਦੇ ਮਤਲਬ ਬਹੁਤ ਵੱਡਾ, ਤਿਆਰ ਹੋ ਗਿਆ ਜੀ। ਤੇ ਆਪ ਦੇਖ ਸਕਦੇ ਹੋ ਲੋਟਾ ਕਿੰਨਾ ਘੈਂਟ ਆ ਨਾ ਬਾਈ। ਉਹਨਾਂ ਦੀ ਮਿਹਨਤ ਬੋਲਦੀ ਆ, ਮਤਲਬ ਯਾਰ ਇਹ ਗੱਲ ਸਾਰੀ ਆਹ ਹੁੰਦੀ ਆ, ਕਹਿੰਦੇ ਮਿਹਨਤ ਤੇ ਡਿਪੈਂਡ ਕਰਦਾ ਤੁਹਾਡਾ। ਬਾਈ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ ਜੀ?
ਸੋਲਾਂ ਲੀਟਰ ਜੀ।
ਸੋਲਾਂ ਲੀਟਰ ਜੀ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਨੇ ਸੂਣ ਦੇ ਜੀ ਇਹਦੇ?
ਹਾਲੇ ਦਿਨ ਲਊਗੀ ਜੀ ਬਾਰਾਂ ਤੇਰਾਂ।
ਬਾਰਾਂ ਤੇਰਾਂ ਦਿਨ ਲਊ ਬਾਈ। ਫੇਰ ਦਾ ਮਤਲਬ ਦੱਸੂ ਤੁਹਾਨੂੰ ਇਹ ਵੀ ਝੋਟੀ ਹੁੰਦੀ ਹੈ। ਇਹਦਾ ਕੀ ਮੁੱਲ ਕਰਦੇ ਆਪਾਂ ਜੀ ਬਣਦੇ ਵੀਰੇ?
ਇਹਦਾ ਮੁੱਲ ਡੇਢ ਲੱਖ ਕਰਦੇ ਆ ਜੀ।
ਡੇਢ ਲੱਖ ਕਰਦੇ ਹੋ।
ਹਾਂਜੀ।
ਮਤਲਬ ਇਹ ਕਿੰਨੇ ਦੀ ਛੱਡ ਦੇਣੀ ਆਪਾਂ ਨੇ?
ਸਵਾ ਦੀ ਜੀ।
ਸਵਾ ਲੱਖ ਦੀ ਛੱਡ ਦੇਣੀ ਆ ਜੀ। ਵੀਰੇ ਉਹ ਵੀ ਖੋਲ ਦਿਓ ਜੀ।
ਪਰਲੀ ਖੋਲਦੇ ਪਰਲੀ ਓਏ।
ਹਾਂਜੀ, ਸਵਾ ਲੱਖ ਦੀ ਬਾਈ ਉਹਨੇ ਕਹਿੰਦੇ ਛੱਡ ਦੇਣੀ ਆ ਬਾਈ, ਡੇਢ ਮੁੱਲ ਕਰਦੇ ਨੇ। ਮਤਲਬ ਇਹ ਦਸ ਬਾਰਾਂ ਦਿਨ ਰਹਿੰਦੇ, ਦਸ ਬਾਰਾਂ ਦਿਨ ਦਾ ਦੱਸੂ। ਥਣ ਦੀ ਕੁਆਲਿਟੀ ਚੈੱਕ ਕਰੋ ਬਾਈ, ਮਤਲਬ ਪੂਰਾ ਟੌਪ ਕਲਾਸ ਥਣ ਆ ਜਿਹਨੂੰ ਕਹਿੰਦੇ ਨੇ ਹਨਾ। ਤੇ ਧੁੰਨ ਥੱਲੇ ਦੇ ਲੋ ਸੋਚਾ, ਦੁੱਧ ਵਾਲੀ ਮੱਝ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਆਹ ਦੇਖ ਪੈਰਾਂ 'ਚ ਛਣ ਛਣ ਹੁੰਦੀ ਆ, ਛਣ ਛਣ ਤਾਂ ਕਹਿੰਦੇ ਤੁਹਾਨੂੰ ਪਤਾ ਉਹੀ ਬਹੁਤ ਘੈਂਟ ਹੁੰਦੀ ਆ ਨਾ। ਆਹ ਦੇਖੋ ਕਿੱਡੇ ਕੱਦ ਦੀ ਮੱਝ ਆ ਓਏ। ਇਹ ਝੋਟੀ ਵੀ ਕੁਆਲਿਟੀ ਦੀ ਮਤਲਬ। ਮੋੜ ਲਿਆ ਵੀਰੇ, ਮੋੜ ਲਿਆ।
ਬਾਈ ਇਹਦੇ ਬਾਰੇ ਚਾਨਣਾ ਪਾਇਓ ਜੀ।
ਹਾਂਜੀ।
ਇਹਦੇ ਲਈ ਕਿੰਨੇ ਲੀਟਰ ਦੁੱਧ ਤਿਆਰ ਹੈ ਜੀ?
ਇਹ ਗੱਭਣ ਹੈ ਜੀ ਹਲੇ।
ਇਹ ਵੀ ਗੱਭਣ ਹੈ ਜੀ। ਅੱਛਾ ਜੀ, ਇਹਦੇ ਕਿੰਨੇ ਦਿਨ ਰਹਿ ਗਏ ਸੁਣਦੇ ਜੀ?
ਇਹਦੇ ਪਹਿਲੀ ਤਰੀਕ ਨੂੰ ਦਸ ਮਹੀਨੇ ਪੂਰੇ ਹੋਣੇ ਜੀ, ਰਹਿੰਦੇ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਬਾਈ ਮਤਲਬ ਕਹਿੰਦੇ ਨੇ ਹਾਥੀ, ਇਹ ਹਾਥੀ ਹੋ, ਆਪਾਂ ਹਾਥੀ ਦਾ ਬੱਚਾ ਵੀ ਨਹੀਂ ਕਹਿ ਸਕਦੇ ਇਹਨੂੰ। ਮਤਲਬ ਬਾਈ ਜੀ ਉਹਨੇ ਮਤਲਬ ਇੰਨੀ ਕੁ ਸੇਵਾ ਕਰ ਰਹੇ ਨੇ, ਘਰ ਖਵਾਉਣੇ ਪੈਂਦੇ ਨੇ ਬਾਈ। ਥਣ ਦੀ ਕੁਆਲਿਟੀ ਚੈੱਕ ਕਰੋ, ਇਹਨੂੰ ਟੌਪ ਕਲਾਸ ਥਣ ਕਹਿੰਦੇ ਨੇ। ਇਹ ਕਿੰਨੇ ਸੂਏ ਜੀ?
ਇਹ ਤੀਜੇ ਸੂਏ ਜੀ, ਸੂਣਾ ਇਹਨੇ।
ਤੀਜੇ ਸੂਏ ਸੂਣਾ ਜੀ, ਮਤਲਬ ਦੋ ਸੂਏ ਪਹਿਲਾਂ ਦੇ ਚੁੱਕੀ ਆ। ਇਹ ਦੁੱਧ ਦਾ ਰਿਕਾਰਡ ਪਿੱਛੇ ਕੀ ਰਿਹਾ ਜੀ?
ਵੀਹ ਪਲੱਸ ਹੈ ਜੀ।
ਵੀਹ ਪਲੱਸ ਜੀ। ਮਤਲਬ ਇਹ ਆਪਾਂ ਕਿੰਨੇ ਦਵਾਂਗੇ ਜੀ?
ਇਹਦਾ ਮੁੱਲ ਦੋ ਵੀਹ ਕਰਦੇ ਆ ਜੀ, ਇੱਕ ਅੱਸੀ ਦੀ ਦੇਵਾਂਗੇ।
ਦੋ ਵੀਹ ਮੁੱਲ ਕਰਦੇ, ਇੱਕ ਅੱਸੀ ਦੇ ਦਾਂਗੇ ਆਪਾਂ।
ਹਾਂਜੀ।
ਇੱਕ ਵਾਰੀ ਮੋਬਾਈਲ ਨੰਬਰ ਇਹਦੇ ਪਿੱਛੇ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਉਣੰਜਾ ਜ਼ੀਰੋ ਚੁਰੰਜਾ ਤਿਹੱਤਰ।
ਨਾਂ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਮੇਜਰ ਸਿੰਘ ਹੈ, ਪਿੰਡ ਮੇਰਾ ਰੋਡ ਮਾਜਰਾ ਹੈ ਜੀ, ਜ਼ਿਲ੍ਹਾ ਰੋਪੜ।
ਬਾਈ ਨਾਲ ਕੰਟੈਕਟ ਕਰ ਲਿਓ ਬਈ, ਜਿਹੜੀ ਤੁਹਾਡੀ ਕਿੱਲੇ ਦੇ ਖੜੀ ਨੂੰ ਨਾ ਦੇਖ ਕੇ ਰਿਸ਼ਤੇਦਾਰ ਕਹਿਣ ਵੀ ਹੈਗੀ ਆ ਯਾਰ ਝੋਟੀ ਉਹਨਾਂ ਦੇ ਘਰਾਂ। Thank you ਬਾਈ ਉਹਨਾਂ ਦਾ ਜੀ ਬਹੁਤ ਜ਼ਿਆਦਾ ਜੀ। ਝੋਟੀ ਦੇਖੋ ਬਾਈ, ਉਹਨਾਂ ਨੇ ਬਾਈ ਉਹਨੂੰ ਤੋਰ ਕੇ ਲਿਆਏ ਨੇ। ਥਣ ਦੇਖੋ ਬਾਈ, ਉਹਨਾਂ ਦੇ ਤਿੰਨ ਚਾਰ ਝੋਟੀਆਂ ਖੜੀਆਂ ਨੇ, ਇਹ ਬੂਰੀ ਖੜੀ ਆ ਨਾ। ਥਣ ਦੇਖੋ ਕਿੰਨਾ ਘੈਂਟ ਆ ਯਾਰ, ਆਰਡਰ ਬੜਾ ਕਿੰਨਾ ਤਿਆਰ ਹੋਇਆ ਵਾ। ਤੇ ਆਹ ਝੋਟੀ ਦਾ ਵੀ ਦੇਖੋ, ਮਤਲਬ ਬਹੁਤ ਵਧੀਆ ਨਸਲ ਦੀਆਂ ਝੋਟੀਆਂ ਖੜੀਆਂ ਨੇ ਬਾਈ ਉਹਨਾਂ ਦਾ ਵੀ ਤੋਰ ਕੇ ਦਿਖਾ ਰਹੇ ਨੇ ਆਪਾਂ ਨੂੰ। ਬੂਰੀ ਆ ਨਾ, ਆਹ ਸਿੰਗਾਰ ਬੜੇ ਘੈਂਟ ਲਾਏ ਹੋਏ ਨੇ। ਹਰਿਆਣੇ ਦੀ ਝੋਟੀ ਆ ਕਹਿੰਦੇ। ਤੇ ਆਪ ਚੈੱਕ ਕਰ ਲੈ ਕਿਵੇਂ ਮੜਕ ਮੜਕ ਕੇ ਤੁਰ ਰਹੀ ਆ ਓਏ। ਮੋੜ ਲਿਆ ਬਾਈ, ਮੋੜ ਲਿਆ।
ਸਾਲਾ ਬੱਕਰੀ ਲੈ ਕੇ ਬੰਨੀ ਉਹ ਕੁੱਤੇ ਖਾ ਕੇ ਰਾਤ ਨੂੰ ਇੱਕ ਮੇਮਣਾ ਖਾ ਕੇ।
ਸਿੰਗੀ ਤਾਂ ਬੜੀ ਘੈਂਟ ਆ, ਕੱਦ ਦੀ ਉੱਚੀ ਲੰਬੀ ਆ ਬਾਈ, ਤੁਸੀਂ ਆਪ ਚੈੱਕ ਕਰ ਸਕਦੇ ਹੋ ਨਾ। ਬਾਈ ਉਹਨਾਂ ਦਾ ਲੈਣਾ ਜਾਂ ਕਰੇ ਦੋ ਵੀ ਖੋਲ ਲਿਆ ਬਾਈ ਹੁਣੀ।
Allrounder.
ਆਹ ਦੇਖ ਲਿਓੜੇ ਜਿਹੇ ਦੇਖੋ ਕਿਵੇਂ ਫਸੀ ਪਈ ਆ, ਮਤਲਬ ਨਾ ਬਹੁਤ ਘੈਂਟ ਝੋਟੀ ਆ ਬਾਈ। ਸਿੰਗ ਮੱਥਾ ਦੇਖੋ ਕਿੰਨਾ ਸੋਹਣਾ, ਕੱਲਾ ਕੱਲਾ ਥਣ। ਮੈਂ ਕੁਆਲਿਟੀ ਦੁੱਧ ਵਾਲੀ ਆ ਦੇਖੋ, ਆਹ ਚੀਜ਼ ਹੁੰਦੀ ਹੈ ਨਾ ਜਿਹਦੀ ਆਹ ਦੁੱਧ ਵਾਲੀ ਨਿਸ਼ਾਨੀ ਹੁੰਦੀ ਆ। ਇਹ ਝੋਟੀਆਂ ਦੁੱਧ ਵੱਧ ਦਿੰਦੀਆਂ ਨੇ ਬਾਈ। ਪਤਲੀ ਝੋਟੀ ਆ, ਉੱਚੀ ਲੰਬੀ ਆ ਹਨਾ। ਹਾਂ ਦੇਖੋ ਨਿਸ਼ਾਨੀਆਂ ਇਹਦੇ ਸਾਰੀਆਂ ਦੁੱਧ ਵਾਲੀਆਂ ਨੇ। ਆਹ ਜੀ ਉੱਚੀ ਆ ਨਾ, ਲੰਬੀ ਪੂੰਛ ਆ ਯਾਰ। ਆਪਾਂ ਬਾਈ ਉਹਨਾਂ ਦਾ ਰੇਟ ਪੁੱਛਦੇ ਆ ਇਹਨਾਂ ਬਾਰੇ।
ਬਾਪੂ ਜੀ, ਇਹਨਾਂ ਸਾਨੂੰ ਰੇਟ ਦਾ ਚਾਨਣਾ ਪਾਓ ਜੀ ਮਾੜਾ ਜਿਹਾ ਜੀ। ਬੋਰੀ ਝੋਟੀ ਬਾਰੇ ਦੱਸੋ, ਕੱਟੀ ਬਾਰੇ ਪਹਿਲਾਂ ਜੀ।
ਪੂਰੀ ਦਾ ਇੱਕ ਵੀ ਕਰਦੇ ਆ ਜੀ।
ਇੱਕ ਵੀਹ ਕਰਦੇ ਆ ਜੀ। ਥੱਲੇ ਕੀ ਹੈ, ਕੱਟਾ ਕੱਟੀ ਜੀ?
ਪਤਾ ਜੀ।
ਕੱਟਾ ਜੀ ਥੱਲੇ ਬਾਈ, ਦੇਖ ਸਕਦੇ ਹੋ।
ਪੰਜ ਦੀ ਲਊਗਾ ਜੀ, ਇਹ ਸਾਡੇ ਸਹੀ ਰੇਟ ਹੁੰਦੇ ਆ।
ਅੱਛਾ, ਇੱਕ ਪੰਜ ਦੇ ਦੇਣਗੇ ਆਪਾਂ ਜੀ।
ਪੰਜ ਦੇ।
ਬਾਈ ਇੱਕ ਪੰਜ ਦੀ ਦੇ ਦੇਣਗੇ ਬਾਈ ਜੀ ਹੁਣੀ, ਕਹਿੰਦੇ ਇੱਕ ਵੀਹ ਮੁੱਲ ਆ ਹਨਾ। ਤੇ ਦੁੱਧ ਕਿੰਨਾ ਥੱਲੇ ਜੀ?
ਦੁੱਧ ਗਿਆਰਾਂ ਕਿਲੋ ਜੀ, ਦੂਏ ਸੂਏ ਆ।
ਦੂਏ ਸੂਏ ਆ ਜੀ। ਤੇ ਆਹ ਝੋਟੀ ਜਿਹੜੀ ਆਪਾਂ ਤੋਰ ਕੇ ਲਿਆਏ ਹੁਣ?
ਇਹ ਪਹਿਲੇ ਸੂਏ ਜੀ, ਦੋ ਦੰਦ ਦਾ, ਇਹਦਾ ਬੱਚਾ ਮਰ ਗਿਆ, ਝੋਟੀ ਬਹੁਤ ਚੰਗੀ ਸੀ।
ਬੱਚਾ ਮਰ ਗਿਆ ਬਈ, ਆ ਦੇਖ ਸਕਦੇ ਹੋ ਮੰਡੀ ਦੇ ਹੁਣੇ ਦੂਏ ਸੂਏ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹਦੇ ਥੱਲੇ ਦਸ ਕਿਲੋ ਦੁੱਧ ਨੇ।
ਦਸ ਕਿਲੋ ਨੈਟ ਦੁੱਧ ਤਿਆਰ ਆ ਇਸ ਟਾਈਮ ਬਈ। ਸਿੰਗੀ ਦੀ ਬੜੀ ਟੌਪ ਆ, ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਚੈੱਕ ਕਰ ਸਕਦੇ ਹੋ।
ਉਹ ਬੱਚੇ ਕਰਕੇ ਹੋ ਗਈ ਇਹਦਾ ਝੋਟੀ ਚੰਗੀ।
ਤੇ ਆਹ ਖੜੀ ਹੈ ਜਿਹੜੀ ਆਪਣੀ ਜੀ, ਉਹਨੇ ਤੋਰ ਕੇ ਲਿਆਏ ਤੇ ਪਹਿਲਾਂ ਹੀ।
ਇਹ ਸੂਣ ਵਾਲੀ ਹੈ ਜੀ, ਇਹਦਾ ਇੱਕ ਪੰਜ ਮੰਗਦੇ, ਨੱਬੇ ਦੀ ਦਊਗਾ ਜੀ।
ਇਹ ਇੱਕ ਪੰਜ ਵਜੇ ਜਿਹੜੀ ਸਭ ਤੋਂ ਪਹਿਲਾਂ ਨਾ ਤੋਰ ਕੇ ਲਿਆ ਤੇ ਦਿਖਾਈ ਆ ਤੁਹਾਨੂੰ, ਨੱਬੇ ਦੇਣਗੇ ਜੀ। ਤੇ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਛੱਬੀ ਤੇਰਾਂ ਤਿੰਨ ਛਪੰਜਾ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਛੱਬੀ ਤੇਰਾਂ ਤਿੰਨ ਛਪੰਜਾ।
ਜਗ੍ਹਾ ਕਿਹੜੀ ਹੈ ਆਪਣੀ ਜੀ?
ਕੁਰਾਲੀ ਸ਼ਹਿਰ, ਜ਼ਿਲ੍ਹਾ ਮੋਹਾਲੀ, ਭਜਨ ਸਿੰਘ।
ਠੀਕ ਹੈ ਜੀ। ਆਪਾਂ ਹਰ ਮੰਡੀ ਲਾਉਂਦੇ ਜੀ?
ਹਾਂਜੀ, ਆਹੀ ਠੀਕ ਹੈ ਜੀ ਪੱਕਾ।
ਠੀਕ ਹੈ ਜੀ। ਕੰਟੈਕਟ ਹਰਿਆਣੇ ਦੀਆਂ ਝੋਟੀਆਂ ਨੇ ਬਈ ਸਾਰੀਆਂ, ਕੰਟੈਕਟ ਕਰਿਓ ਜਰੂਰ ਹਨਾ ਜੀ, ਕਿਸੇ ਭਰਾ ਦਾ ਫਾਇਦਾ ਹੋ ਗਿਆ।
ਹਰਿਆਣੇ ਦੀ ਹੈ ਜੀ, ਇਹ ਹਰਿਆਣੇ ਦੀ।
ਸੋਨੇ ਵਾਲੀ ਝੋਟੀ ਆ, ਤੁਹਾਨੂੰ ਦੱਸ ਚੁੱਕਿਆ ਸਾਰੀਆਂ ਬਾਰੇ। Thank you ਬਾਪੂ ਜੀ। ਲੈ ਵੀ ਤੁਹਾਨੂੰ ਇੱਕ ਤੋਂ ਇੱਕ ਝੋਟੀ ਬਾਰੇ ਹੁਣ ਜਾਣਕਾਰੀ ਦਿੰਦੇ ਆ ਨਾ। ਇੱਕ ਹੋਰ ਬਾਈ ਨਾਲ ਗਿਆ ਉਹਦੇ ਠੱਡੇ ਤੇ। ਆਹ ਦੇਖੋ ਝੋਟੀ ਦੇਖੋ, ਕੱਲਾ ਕੱਲਾ ਥਣ ਪਿਆ। ਬਾਈ ਉਹਨੇ ਤੋਰ ਕੇ ਦਿਖਾ ਰਹੇ ਨੇ ਆਪਾਂ ਨੂੰ, ਨਾਲ ਜੁੜੇ ਰਹੋ ਵੀਡੀਓ ਦਾ। ਪਰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜਿਨ੍ਹਾਂ ਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਿਓਟਾ ਦੇਖੋ ਹਨਾ ਤੁਸੀਂ ਯਾਰ, ਲੇਵਾ ਇਹਨੂੰ ਕਹਿੰਦੇ ਨੇ, ਫਸਿਆ ਪਿਆ ਮਤਲਬ। ਆਹ ਦੇਖੋ ਫਰੰਟ ਤੋਂ ਦਿਖਾਉਂਦੇ ਆ ਤੁਹਾਨੂੰ, ਪੂਰੇ ਸਿੰਗ ਟੌਪ ਤੇ, ਸ਼ਾਹ ਕਾਲੀ ਆ ਬਾਈ। ਮਤਲਬ ਲਿਊਟਰੀ ਦੀ ਕੁਆਲਿਟੀ ਤਾਂ ਬਹੁਤ ਜ਼ਿਆਦਾ ਵਧੀਆ। ਵੀਰੇ ਕੀ ਮੁੱਲ ਕਰਦੇ ਆਪਾਂ ਝੋਟੀ ਦਾ ਜੀ?
ਭਾਜੀ ਇੱਕ ਪੰਜ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਜੀ। ਕਿੰਨੇ ਲੀਟਰ ਦੁੱਧ ਤਿਆਰ ਹੈ ਥੱਲੇ ਜੀ?
ਇਹ ਇੱਕ ਨੌ ਲੀਟਰ ਤਿਆਰ ਹੈ ਜੀ।
ਥੱਲੇ ਕੀ ਆ, ਕੱਟਾ ਕੱਟੀ ਜੀ?
ਕੱਟਾ ਜੀ।
ਕੱਟਾ ਜੀ। ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਚੁਰਾਸੀ ਤਿੰਨ ਪਝੱਤਰ ਤਰੇਹਠ ਪੰਜ ਸੌ ਚੌਂਹਠ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਸੀ ਤਿੰਨ ਸੌ ਪਝੱਤਰ ਤਰੇਹਠ ਪੰਜ ਸੌ ਚੌਂਹਠ।
ਆਪਾਂ ਕਿਹੜੀ ਜਗ੍ਹਾ ਤੋਂ ਜੀ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ। ਕਿੰਨੀਆਂ ਝੋਟੀਆਂ ਲੈ ਕੇ ਆਏ ਆਪਾਂ ਉਰੇ ਜੀ?
ਚਾਰ ਲਿਆ ਜੀ।
ਚਾਰ ਲੈ ਕੇ ਆਏ ਜੀ। ਬਾਈ ਉਹਨੇ ਹੋਰ ਵੀ ਦਿਖਾਉਂਦੇ ਆਪਾਂ। ਤੇ ਆਹ ਝੋਟੀ ਦੇ ਜੀ, ਥੱਲੇ ਕਿੰਨਾ ਲੀਟਰ ਦੁੱਧ ਤਿਆਰ ਹੈ ਜੀ?
ਇਹਦੇ ਕੋਲ ਨੌ ਲੀਟਰ ਤਿਆਰ ਹੈ ਜੀ।
ਨੌ ਲੀਟਰ ਦੇ। ਥੱਲੇ ਕੀ ਹੈ ਜੀ?
ਇਹਦੇ ਥੱਲੇ ਹੈ ਜੀ ਕੱਟਾ ਜੀ।
ਕੱਟਾ ਜੀ। ਤੇ ਜਿਹੜੀ ਆਹ ਝੋਟੀ ਖੜੀ ਹੈ ਜੀ?
ਬੜਾ ਜੀ ਸੂਣੇ ਵਾਲੀ ਹੈ।
ਸੂਣੇ ਵਾਲੀ ਹੈ ਜੀ।
ਦਸ ਰੁਪਏ ਜੀ।
ਦਸ ਦਿਨ ਪਏ। ਕਿੰਨੇ ਸੂਏ ਸੂਣਾ ਇਹਨੇ ਜੀ?
ਇਹ ਤੀਜੇ ਨੂੰ ਸੂਣੀ ਹੈ।
ਤੀਜੇ ਸੂਏ ਸੂਗੀ ਜੀ। ਤੇ ਆਹ ਝੋਟੀ ਖੜੀ ਇੱਕ ਬਾਈ ਨਾਲ। ਬਾਈ ਆਹ ਝੋਟੀ ਤੋਰ ਦੋ ਜੀ ਮਾੜੀ ਜੀ।
ਇਹ ਥੱਲੇ ਕੱਟਾ ਕੱਟੀ ਹੈ ਜੀ?
ਇਹਦੇ ਮਗਰ ਵੀ ਕੱਟਾ ਹੀ ਹੈ।
ਕੱਟਾ ਜੀ, ਠੀਕ ਹੈ ਜੀ। ਮੈਂ ਚੀਜ਼ ਦਿਖਾਉਂਦਾ ਤੁਹਾਨੂੰ ਲੇਵਾ, ਆਹ ਦੇਖੋ, ਬਹੁਤ ਘੈਂਟ ਲੇਵੇ ਦੀ ਆ ਬਾਈ। ਥਣ ਕੱਲਾ ਕੱਲਾ ਤੇ ਆਪ ਦੇਖ ਸਕਦੇ ਹੋ, ਹੁਣ ਮੋੜ ਕੇ ਲਿਆਉਣਗੇ। ਸਿੰਗਾਂ ਦੀ ਵੀ ਬਣਦੀ ਆ। ਦੁੱਧ ਬਾਰੇ ਆਪਾਂ ਜਾਣਕਾਰੀ ਲੈ ਲੈਣੀ ਆ। ਇਹ ਥੱਲੇ ਕਿੰਨੇ ਲੀਟਰ ਦੁੱਧ ਤਿਆਰ ਹੈ ਜੀ?
ਇਹਦੇ ਲਈ ਤੇ ਬਾਰਾਂ ਲੀਟਰ ਤਿਆਰ ਹੈ।
ਬਾਰਾਂ ਲੀਟਰ ਤਿਆਰ ਹੈ। ਕੀ ਮੁੱਲ ਕਰਦੇ ਆਪਾਂ ਜੀ?
ਹੈ ਜੀ?
ਕੀ ਮੁੱਲ ਹੈ ਜੀ?
ਉਹ ਇੱਕ ਚਾਲੀ ਹੈ ਜੀ।
ਇੱਕ ਚਾਲੀ, ਮਤਲਬ ਮਾੜਾ ਮੋਟਾ ਹੋਈ ਉੱਪਰ ਥੱਲੇ ਜੀ।
ਹੋ ਜੂਗਾ ਜੀ, ਇੱਕ ਤੀਹ ਦੇ।
ਇੱਕ ਤੀਹ ਦੀ ਬਾਈ ਹੁਣੀ ਦੇ ਦੇਣਗੇ ਬਾਈ। ਮੋਬਾਈਲ ਨੰਬਰ ਬਾਈ ਦਾ ਦੱਸਤਾ, ਸਾਰੀਆਂ ਝੋਟੀਆਂ ਬਾਈ ਦੀਆਂ ਨੇ, ਕੰਟੈਕਟ ਕਰ ਲਿਓ ਵੀਰ ਨਾਲ ਜਰੂਰ। Thank you ਬਾਈ ਜੀ। ਲੈ ਵੀ ਬਾਈ ਉਹਨਾਂ ਦੀ ਝੋਟੀ ਦਿਖਾਉਂਦੇ ਤੁਹਾਨੂੰ ਆਪਾਂ। ਹਾਂ, ਚੈੱਕ ਕਰੋ, ਉੱਚੇ ਲੰਬੇ ਕੱਦ ਦੀ ਆ ਬਾਈ, ਕੱਲਾ ਕੱਲਾ ਥਣ ਪਿਆ। ਆਪਣਾ ਤਾਂ ਚੈਨਲ ਹੈ ਜੀ ਤੇ ਵੀਡੀਓ ਬਣਾ ਰਿਹਾ ਹਾਂ ਜੀ। ਥੱਲੇ ਕੀ ਹੈ ਬਾਈ ਇਹਦੇ ਜੀ? ਥੱਲੇ ਕੱਟੀ ਆ ਬਈ। ਚਲੋ ਇਹ ਵੀ ਸੋਨੇ ਦੇ ਸਾਗੇ ਵਾਲੀ ਗੱਲ ਹੋ ਗਈ ਨਾ। ਦੇਖੋ ਕੁਆਲਿਟੀ, ਚੌਦਾਂ ਲੀਟਰ ਦੁੱਧ ਦੀ ਮਾਲਕਣ ਆ ਬਾਈ। ਬਾਈ ਉਹਨਾਂ ਨਾਲ ਹੋਰ ਵੀ ਮੱਝਾਂ ਖੜੀਆਂ ਨੇ।
ਦੇਣੀ ਕਿੰਨੇ ਦੀ ਆ? ਹੈਲੋ।
ਹਾਂ ਦੇਖੋ, ਕੱਦ ਦੇਖੋ, ਝੋਟੀਆਂ ਹੋਰ ਵੀ ਖੜੀਆਂ ਕਈ। ਕੀ ਮੁੱਲ ਕਰਦੇ ਆਪਾਂ ਝੋਟੀ ਦਾ ਜੀ?
ਉਹਦਾ ਇੱਕ ਚਾਲੀ ਮੰਗ।
ਇੱਕ ਚਾਲੀ ਜੀ, ਮਤਲਬ ਦੇਣੀ ਕਿੰਨੀ ਜੀ ਆਪਾਂ ਨੇ?
ਮੌਕੇ ਤੇ ਕਰ ਦਾਂਗੇ ਜੀ।
ਮੌਕੇ ਤੇ ਕਰ ਦਾਂਗੇ ਜੀ। ਥੱਲੇ ਕੱਟੀ ਆ ਨਾ ਜੀ?
ਕੱਟੀ ਹੈ ਜੀ।
ਦੁੱਧ ਕਿੰਨੇ ਲੀਟਰ ਤਿਆਰ ਹੈ ਜੀ?
ਹਫ਼ਤੇ ਹੀ ਸੂਈ ਹੋਈ ਆ ਹੁਣ ਜੀ, ਬਾਰਾਂ ਲੀਟਰ ਚੋਣ ਚੋਣ ਦਾ।
ਠੀਕ ਆ ਜੀ। ਤੇ ਕਿੰਨਵੇਂ ਸੂਏ ਹੋਈ ਹੈ ਜੀ?
ਤੇ ਦੂਜੇ ਸੂਏ ਵਿੱਚ।
ਦੂਜੇ। ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਚੁਤਾਲੀ ਅੱਠ ਸੌ ਜੀ।
ਠੀਕ ਹੈ, ਨਾਮ ਦੱਸ ਦਿਓ ਜੀ।
ਬਲਜਿੰਦਰ ਸਿੰਘ ਜੀ।
ਹਰੇਕ ਮੰਡੀ ਲਾਉਂਦੇ ਤੁਸੀਂ? ਖੰਨੇ ਮੰਡੀ ਤੇ ਵੀ ਜਾਂਦੇ ਜੀ। ਚਲੋ ਆਹ ਵੀ ਬਹੁਤ ਬੜੀ ਚੜ੍ਹਾਈ ਵਾਲੀ ਗੱਲ ਆ, ਹਰੇਕ ਮੰਡੀ ਲਾਉਣੀ ਬਹੁਤ ਵਧੀਆ ਕਰਮ ਵਾਲੇ ਬੰਦੇ ਦੇ ਹੱਥ ਹੁੰਦਾ ਜੀ। ਬਾਈ ਜੀ ਉਹਨਾਂ ਨਾਲ ਕੰਟੈਕਟ ਕਰ ਲਿਓ। ਬਾਈ ਲਵੇ ਇੱਕ ਝੋਟੀ ਦਿਖਾਈ ਆਪਾਂ ਵੀਡੀਓ। ਹਰ ਬਾਈ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਪਹਿਲਾਂ ਵੀ, ਜੇ ਕਿਸੇ ਨੂੰ ਟਾਈਮ ਤੇ ਮਤਲਬ ਲੋੜ ਪੈ ਜੇ ਕਾਲ ਕਰ ਲਿਓ। ਬਾਈ ਉਹਨਾਂ ਨੇ ਘਰਾਂ ਝੋਟੀਆਂ ਪੰਜ ਚਾਰ ਖੜੀਆਂ ਹੁੰਦੀਆਂ ਨੇ। ਆ ਬਾਈ ਉਹਨੇ ਮੱਝ ਸੂਰੀ ਆ ਮਤਲਬ। ਆ ਦੇਖੋ, ਕੰਟੈਕਟ ਜ਼ਰੂਰ ਕਰਿਓ ਬਾਈ। ਕੁਰਾਲੀ ਮੰਡੀ ਤੇ ਖੜਾ ਇਸ ਟਾਈਮ ਆਪਾਂ ਨਾ।